ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਦੋ ਤਰਫਾ ਫਿਰ ਪੇਚਾ ਪੈ ਗਿਆ ਹੈ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦਾ ਇੱਕ ਵਿਧਾਇਕ, ਜਿਨੇ ਸਿੱਧੇ ਵਾਰ ਕੀਤੇ ਨੇ ਸੁਖਬੀਰ ਸਿੰਘ ਬਾਦਲ ਤੇ, ਕਿਉਂਕਿ ਸੁਖਬੀਰ ਸਿੰਘ ਬਾਦਲ ਕੁਝ ਦਿਨ ਪਹਿਲਾਂ ਜਿਹੜੀ ਮੁਲਾਕਾਤ ਕਰਨ ਗਏ ਸੀ ਬਿਕਰਮ ਸਿੰਘ ਮਜੀਠੀਆ ਨਾਲ, ਤਾਂ ਉਸ ਤੋਂ ਬਾਅਦ ਬਾਹਰ ਆ ਕੇ ਜੋ ਉਹਨਾਂ ਨੇ ਬਿਆਨ ਦਿੱਤਾ, ਜੋ ਉਹਨਾਂ ਨੇ ਗੱਲਾਂ ਕੀਤੀਆਂ, ਜੋ ਉਹਨਾਂ ਨੇ ਤੰਜ ਕੱਸੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਜਦੋਂ ਕਿਹਾ ਕਿ ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਜਵਾਬ ਦੇਵਾਂਗੇ। ਹਾਲਾਂਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਪਤਾ ਨਹੀਂ ਕਿਹਨੇ ਜਿੱਤਣੀਆਂ ਨੇ, ਲੇਕਿਨ ਸੁਖਬੀਰ ਸਿੰਘ ਬਾਦਲ ਉਹ ਜਿਹੜੀਆਂ ਨੇ ਵਿਧਾਨ ਸਭਾ ਦੀਆਂ ਚੋਣਾਂ ਜਿੱਤ ਹੀ ਗਏ ਸਮਝੋ। ਉਹਨਾਂ ਦੀ ਜ਼ੁਬਾਨੀ ਹੈ ਕਿ ਉਸ ਤੋਂ ਬਾਅਦ, 2027 ਤੋਂ ਬਾਅਦ ਅਸੀਂ ਆਮ ਆਦਮੀ ਪਾਰਟੀ ਨੂੰ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਉਹ ਜਿਹੜਾ ਹੁਣ ਸਾਡੇ ਆਗੂਆਂ ਉੱਤੇ ਜਿਹੜਾ ਹੈ ਗਲਤ ਇਲਜ਼ਾਮ ਲਗਾ ਰਹੀ ਹੈ। ਤੇ ਨਾਲ ਉਸ ਐਸਐਸਪੀ ਦਾ ਨਾਮ ਵੀ ਲਿਆ ਉਹਨਾਂ ਨੇ, ਜਿਨ੍ਹਾਂ ਦਾ ਨਾਮ ਵਰੁਣ ਹੈ, ਵਰੁਣ ਸ਼ਰਮਾ, ਜੋ ਪਟਿਆਲਾ ਤੋਂ ਨੇ। ਉਹਨਾਂ ਨੇ ਕਿਹਾ ਕਿ ਇਹ ਐਸਐਸਪੀ ਗਲਤ ਜਿਹੜੇ ਨੇ ਇਲਜ਼ਾਮ, ਯਾਨੀ ਕਿ ਗਲਤ ਦੋਸ਼ ਬਣਾਉਂਦਾ ਹੈ ਤੇ ਜਿਹਦੇ ਉੱਤੇ ਇਹ ਵੱਡਿਆਂ ਆਗੂਆਂ ਨੂੰ ਜੇਲ੍ਹ ਵਿੱਚ ਜਾਣਾ ਪੈਂਦਾ ਹੈ। ਜਿਵੇਂ ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰੀਏ ਤੇ ਦੂਸਰੇ ਪਾਸੇ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ। ਜੇਕਰ ਗੱਲ ਕਰੀਏ ਤੇ ਕਾਫੀ ਕੁਝ ਬੋਲਦੇ ਨਜ਼ਰ ਆਏ, ਜਿੱਥੇ ਮੀਡੀਆ ਵੀ ਸੀ, ਜਿੱਥੇ ਵਾਰ-ਵਾਰ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਵੱਲੋਂ ਕਾਫੀ ਜਿਹੜੇ ਨੇ ਤੰਜ ਕੱਸੇ ਗਏ ਆਮ ਆਦਮੀ ਪਾਰਟੀ ਤੇ। ਲੇਕਿਨ ਉਹਨਾਂ ਨੂੰ ਲੱਗਾ, ਸੁਖਬੀਰ ਸਿੰਘ ਬਾਦਲ ਨੂੰ, ਸ਼ਾਇਦ ਆਮ ਆਦਮੀ ਪਾਰਟੀ ਇਹ ਗੱਲਾਂ ਸੁਣ ਕੇ ਚੁੱਪ ਬੈਠੀ ਰਹੇਗੀ, ਲੇਕਿਨ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਵੀ ਵੱਡੇ ਜਿਹੜੇ ਨੇ ਜਵਾਬ, ਯਾਨੀ ਕਿ ਕਟਾਸ਼ ਵਾਰ ਕਰ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਉੱਤੇ। ਕੀ ਕਹਿ ਰਹੇ ਨੇ? ਇਹ ਕਹਿ ਰਹੇ ਨੇ, ਧਾਲੀਵਾਲ ਨੇ ਕਿਹਾ, ਕੁਲਦੀਪ ਧਾਲੀਵਾਲ ਨੇ ਕਿਹਾ ਕਿ ਤੁਸੀਂ ਆਪਦੀ ਸਰਕਾਰ ਦੇ ਵਿੱਚ ਜੋ ਮਰਜ਼ੀ ਕਰੋ, ਦੰਗੇ ਕਰਾਓ, ਤਾਂ ਤੁਹਾਡੀ ਪੁਲਿਸ ਚੰਗੀ ਸੀ। ਤੁਸੀਂ ਆਪਦੀ ਸਰਕਾਰ ਦੇ ਵਿੱਚ ਨਸ਼ਾ ਤਸਕਰੀ ਕਰੋ, ਤਾਂ ਤੁਹਾਡੀ ਸਰਕਾਰ ਚੰਗੀ ਸੀ। ਜੇ ਤੁਹਾਡੀ ਸਰਕਾਰ ਦੇ ਵਿੱਚ ਜੇ ਕੁਝ ਪੁਲਿਸ ਕੰਮ ਗਲਤ ਕਰਦੀ ਸੀ ਤਾਂ ਤੁਹਾਡੀ ਸਰਕਾਰ ਚੰਗੀ ਸੀ। ਲੇਕਿਨ ਹੁਣ ਆਮ ਆਦਮੀ ਪਾਰਟੀ ਜਿੱਥੇ ਸਹੀ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ, ਵੱਡੀਆਂ ਮੱਛੀਆਂ ਦੀਆਂ ਫਾਈਲਾਂ ਹਜੇ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਪਈਆਂ ਨੇ, ਉਹਦੇ ਵਿੱਚ ਤੁਹਾਡਾ ਨਾਮ ਵੀ ਹੋ ਸਕਦਾ ਹੈ। ਉਹਨਾਂ ਨੇ ਸਿੱਧਾ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਿ ਉਹਦੇ ਵਿੱਚ ਵੱਡੇ ਵੱਡੇ ਹੋਰ ਵੀ ਜਿਹੜੇ ਨੇ ਮਗਰਮੱਛ, ਉਹਨਾਂ ਦਾ ਨਾਮ ਵੀ ਹੈ। ਤਾਂ ਜਿਸ ਤਰੀਕੇ ਦੇ ਨਾਲ ਕੱਲ ਤੁਸੀਂ ਕਾਨਫਰੰਸ ਦੁਆਰਾ ਸੁਖਬੀਰ ਸਿੰਘ ਬਾਦਲ ਆਮ ਆਦਮੀ ਪਾਰਟੀ ਤੇ ਤੰਜ ਕੱਸਦੇ ਨਜ਼ਰ ਆਏ ਨੇ। ਤਾਂ ਉਹਨਾਂ ਨੇ ਕਿਹਾ ਕਿ ਇਹ ਚੀਜ਼ਾਂ ਨੂੰ ਬੜਾਵਾ ਨਾ ਦਿਓ, ਇਹ ਬੋਲਣਾ ਬੰਦ ਕਰ ਦਿਓ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਹਜੇ 1.5 ਸਾਲ ਦਾ ਸਮਾਂ ਹੈ, ਉਸ ਵਿੱਚ ਕੁਝ ਵੀ ਹੋ ਸਕਦਾ ਹੈ। ਤੁਸੀਂ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਗਲਤ ਬੋਲ ਰਹੇ ਹੋ, ਐਸਐਸਪੀ ਵਰੁਣ ਸ਼ਰਮਾ ਨੂੰ ਗਲਤ ਬੋਲ ਰਹੇ ਹੋ, ਕਹਿੰਦੇ ਕਿ ਅਸੀਂ ਤਾਂ ਸਹੀ ਤਰੀਕੇ ਦੇ ਨਾਲ ਕੰਮ ਕੀਤਾ ਹੈ, ਸਹੀ ਤਰੀਕੇ ਦੇ ਨਾਲ ਜਿਨ੍ਹਾਂ ਨੇ ਭ੍ਰਿਸ਼ਟਾਚਾਰੀ ਕੀਤੀ, ਪੰਜਾਬ ਤੇ ਲੁੱਟ ਖਸੁੱਟ ਕੀਤੀ, ਉਹਨਾਂ ਲੋਕਾਂ ਨੂੰ ਅਸੀਂ ਜਿਹੜਾ ਹੈ ਜੇਲ੍ਹਾਂ ਦੇ ਵਿੱਚ ਬੰਦ ਕਰਵਾਇਆ ਹੈ ਤੇ ਤੁਸੀਂ ਜਿਹੜਾ ਬਾਹਰ ਆ ਕੇ ਗਲਤ ਬਿਆਨਬਾਜ਼ੀ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ, ਇਹ ਕਹਿ ਰਹੇ ਨੇ ਕੁਲਦੀਪ ਧਾਲੀਵਾਲ, ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਤੁਸੀਂ ਮੇਰੇ ਉੱਤੇ ਬੜੇ ਗਲਤ ਇਲਜ਼ਾਮ ਲਗਾਏ, ਲੇਕਿਨ ਅੱਜ ਮੈਂ ਤੁਹਾਨੂੰ ਇਸ ਗੱਲ ਦਾ ਜਵਾਬ ਦੇ ਰਿਹਾ। ਤੇ ਕੁਲਦੀਪ ਸਿੰਘ ਧਾਲੀਵਾਲ, ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਨੇ ਸਿੱਧਾ ਸੁਖਬੀਰ ਸਿੰਘ ਬਾਦਲ ਉੱਤੇ ਕਟਾਖਸ਼ ਵਾਰ ਕੀਤਾ ਤੇ ਉਹਨਾਂ ਨੇ ਇਹ ਜਵਾਬ ਦਿੱਤਾ ਕਿ ਤੁਸੀਂ ਇਹੋ ਜਿਹੀਆਂ ਗੱਲਾਂ ਨੂੰ ਬੋਲਣਾ ਬੰਦ ਕਰ ਦਿਓ, ਕਿਉਂਕਿ ਆਉਣ ਵਾਲਾ ਟਾਈਮ ਤੁਹਾਡੇ ਉੱਤੇ ਵੀ ਬੁਰਾ ਹੋ ਸਕਦਾ ਹੈ, ਕਿਉਂਕਿ ਤੁਸੀਂ ਵੀ ਆ ਸੱਤਾ ਦੇ ਆੜ ਦੇ ਵਿੱਚ ਕਾਫੀ ਬੁਰੇ ਕੰਮ ਕਰ ਚੁੱਕੇ ਹੋ। ਤਾਂ ਕਾਫੀ ਕੁਝ ਕੁਲਦੀਪ ਧਾਲੀਵਾਲ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਬੋਲਿਆ ਗਿਆ। ਧੰਨਵਾਦ।